ਗਾਇਸ, ਡਿਚੂ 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 ਡਿਚੂ। ਇਹ ਜੋੜਾ ਮਿਲਦਾ ਵਾ। ਮਾਰਨਿੰਗ ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਮੇਰੇ ਵੀਰ ਭੈਣ ਭਰਾ ਸਾਰੇ ਠੀਕ ਨੇ? ਉਮੀਦ ਕਰਦੇ ਹਾਂ ਕਿ ajj da vlog ਤੁਹਾਨੂੰ ਬਹੁਤ ਹੀ ਵਧੀਆ ਲੱਗੇਗਾ। ਤੇ ਹੋਰ ਦੱਸੋ, ਸਾਰੇ ਘਰੇ ਠੀਕ ਆ ਸਾਰਿਆਂ ਦੇ? ਕੀ ਕਰੀ ਜਾਂਦੇ ਹੋ? ਲਓ ਜੀ, ਅੱਜ ਤਿਆਰੀ ਹੋ ਰਹੀ ਆ ਸਵੇਰੇ ਸਵੇਰੇ ਸਾਗ ਬਣਾਉਣ ਦੀ। ਤੁਹਾਨੂੰ ਦਿਖਾਉਂਦੇ ਆ ਸਾਗ ਦਾ ਵਲੌਗ। ਚੜ੍ਹਦੇ ਸੂਰਜ ਦੇ ਨਾਲ ਸਾਗ ਦੀਆਂ ਤਿਆਰੀਆਂ ਹੋ ਗਈਆਂ ਨੇ। ਸਵੇਰੇ ਸਵੇਰੇ ਮੰਮੀ ਧਰਨ ਲੱਗੀ ਆ ਸਾਗ। ਆ ਰਿਹਾ ਆਪਣੇ ਘਰੇ ਲੱਗਿਆ ਹੋਇਆ ਸਾਗ, ਦਿਖਾਉਂਦੇ ਆ ਤੁਹਾਨੂੰ, ਬਾਹਰ ਵੀ ਲੱਗਿਆ ਹੋਇਆ ਵਾ। ਆ ਟੋਕਰੀ ਤੋੜ ਕੇ ਰੱਖ ਲਿਆ ਮੰਮੀ ਨੇ ਸਾਗ। ਇੱਧਰ ਪਾਲਕ ਲੱਗੀ ਹੋਈ ਆ, ਇੱਧਰ ਬਾਹਰ ਬਾਥੂ ਲੱਗਿਆ ਹੋਇਆ ਜੀ, ਨਾਲ ਮੇਥੇ। ਹੁਣ ਸਾਰਾ ਕੁਝ ਮੰਮੀ ਨੇ ਚੁੱਲ੍ਹੇ ਦੇ ਵਿੱਚ ਵੜਾ ਦੇਣਾ ਵਾ। ਚੁੱਲ੍ਹੇ ਉੱਤੇ ਧਰ ਕੇ, ਚੁੱਲ੍ਹੇ ਉੱਤੇ ਧਰ ਕੇ, ਆ ਕੀ ਕਹਿੰਦੇ ਮੰਮੀ ਇਹਨੂੰ? ਹੈ ਪਤੀਲਾ। ਪਤੀਲੇ ਦੇ ਵਿੱਚ ਪਾ ਕੇ ਸਾਗ, ਸਾਗ ਵੜਾ ਦੇਣਾ ਵਾ। ਫੇਰ ਤੁਸੀਂ ਆਪਦੇ ਕੌਲੀਆਂ ਤੇ ਚਮਚੇ ਲੈ ਕੇ ਆ ਜਿਓ। ਆ ਚੜ੍ਹਦੀ ਸਵੇਰ ਦੇ ਨਾਲ ਸੋਹਣੇ ਸੋਹਣੇ ਫੁੱਲ।
ਇੱਧਰ ਮੰਮੀ ਉਬਾਲੀ ਜਾਂਦੇ ਨੇ ਦੁੱਧ। ਉਹ ਪਿਆ ਸਾਗ ਵਾਲਾ ਪਤੀਲਾ, ਸਾਗ ਵਾਲੇ ਪਤੀਲੇ ਨੂੰ ਲਾਈ ਮਿੱਟੀ ਵੀ ਕਾਲਾ ਨਾ ਹੋ ਜਾਵੇ, ਹਨਾ ਮੰਮਾ? ਕਾਲੇ ਹੋਣ ਤੋਂ ਬਚਾਉਣਾ। ਉੱਧਰ ਪਿਆ ਸਾਗ, ਕੁਛ ਕੁ ਘਰੋਂ ਤੋੜ ਲਿਆ, ਕੁਛ ਕੁ ਬਾਹਰੋਂ ਲੈ ਆਂਦਾ ਸਾਗ।
ਪਾਣੀ ਦਿਆ ਬੁਲਬੁਲਿਆ, ਕੀ ਮੰਨੇ ਯਾਦਾਂ ਤੇਰੀਆਂ, ਪਾਣੀ ਦਿਆ ਬੁਲਬੁਲੇ ਹੁਣ। ਦੇਖੀਂ ਕਿੰਨੇ ਸੋਹਣੇ ਲੱਗਦੇ।
ਆਪਾਂ ਹੈਗੇ ਸੋਹਣੇ ਆ, ਸੋਹਣੇ ਲੱਗਾਂਗੇ।
ਸੋਹਣੇ ਹੀ ਲੱਗਾਂਗੇ, ਹੈਗੇ ਹੀ ਸੋਹਣੇ ਆ। ਨਹਾਉਂਦੇ ਹੀ ਨਹੀਂ, ਨਹਾਉਣ ਦੀ ਲੋੜ ਹੀ ਨਹੀਂ, ਉਦਾਂ ਹੀ ਬਹੁਤ ਸੋਹਣੇ ਆ। ਸੋਹਣੇ ਸੋਹਣੇ।
ਠੰਡਾਂ 'ਚ ਤਾਂ ਘੱਟ ਨਹਾਈਦਾ ਹਨਾ।
ਸੋਹਣੇ।
ਪਰ ਮੈਂ ਰੋਜ਼ ਨਹਾਉਂਦਾ ਵਾਂ।
ਸੋਹਣੇ ਹੁਣੀ ਆ ਗਏ।
ਰਾਮ ਰਾਮ ਸਭੇ ਭਾਈਆਂ ਨੇ, ਕਿਵੇਂ ਹੋ ਸਾਰੇ?
ਰਾਮ ਸਭੇ ਭਾਈਆਂ ਨੇ।
ਰੋਮ ਰੋਮ ਭਾਈਓ। ਰੈਂਬੋ।
हमारे यहाँ ऐसा ही होता है।
Rambo Rambo.
आप सब कैसे हो? Rambo Rambo. ਕੱਟੀ ਜਾਂਦੇ ਨੇ ਸਾਗ।
ਰੈਂਬੋ ਰੈਂਬੋ।
ਆ ਦੇਖੋ ਗਾਇਸ, ਇਦਾਂ ਸਾਗ ਕੱਟਦੇ ਹੁੰਦੇ ਆ। ਸਾਗ ਚੀਰੀ ਜਾਂਦੀ ਆ ਮੰਮੀ ਮੇਰੀ। ਆ ਦੇਖੋ, ਇੱਥੇ ਚੁੱਲ੍ਹੇ ਤੇ ਧਰਨਾ ਸਾਗ।
ਆ ਹੱਥ 'ਚ ਚੀਰਨੀ ਫੜ ਲਈ ਮੰਮੀ, ਚੀਰਨੀ ਫੜ ਕੇ ਹੁਣ ਮੰਮੀ ਚੀਰੂਗੀ। ਚੀਰਦੀ ਆ ਮੰਮੀ ਮੇਰੀ ਸਾਗ ਸੋਹਣਿਓ, ਆਜੋ ਆਜੋ ਖਾ ਲੋ ਜਿਹਨੇ ਖਾਣਾ ਸਾਗ ਸੋਹਣਿਓ। ਦਾਤੀ ਨਾਲ ਸਾਗ ਚੀਰਦੇ ਹੁੰਦੇ ਆ, ਕਈ ਤਾਂ ਐਵੇਂ ਕਰਦਾ ਨਾ ਚੀਰੀ ਜਾਂਦੇ ਆ, ਕਰਦਾ ਨਾ ਸਾਗ ਚੀਰੇ ਜਾਂਦੇ ਆ। ਜਿਹੜੇ ਹੁਣ ਸ਼ਹਿਰਾਂ 'ਚ ਰਹਿੰਦੇ ਆ ਫਿਰ ਉਹ ਐਂ ਕਰਦੇ ਆ, ਸਾਗ ਵੀ ਖਾਣਾ ਉਹਨਾਂ ਨੇ। ਮੰਮੀ ਮੇਰੀ ਇੰਨਾ ਕੁ ਸਾਗ ਘੈਂਟ ਬਣਾਉਂਦੀ ਆ ਨਾ, ਡੈਡੀ ਮੇਰਾ ਕੰਮ ਤੇ ਲੱਗਿਆ ਹੁੰਦਾ ਸੀਗਾ, ਉੱਥੇ ਜਿਹੜੇ ਸਰ ਹੁੰਦੇ ਸੀ ਵੱਡੇ ਉਹਨਾਂ ਨੂੰ ਦਿੰਦੇ ਹੁੰਦੇ ਸੀ ਸਾਗ। ਉਹ ਹਲੇ ਵੀ ਫੋਨ ਕਰਕੇ ਕਹਿੰਦੇ ਹੁੰਦੇ ਆ ਡੈਡੀ ਨੂੰ ਵੀ ਸਾਗ ਤਾਂ ਭੇਜ ਦਿਓ, ਵੀ ਸਾਗ ਦੇ ਜਾਂਦੇ। ਸਾਗ ਵਾਲਾ ਸਿਰਾ ਕਰਾ ਆਂਦੀ ਆ ਜਮਾਂ ਹੀ। ਕੋਈ ਨਹੀਂ ਖਵਾਵਾਂਗੇ ਤੁਹਾਨੂੰ ਵੀ। ਮੰਮੀ ਨੇ ਹੁਣ ਪਤੀਲੇ 'ਚ ਪਾਤਾ ਸਾਰਾ ਸਾਗ, ਨੂਣ ਨਾਣ ਪਾਤਾ ਸਾਰਾ ਕੁਛ, ਹੁਣ ਰਿੰਨਣਾ ਧਰਤਾ ਗਾਇਸ ਵੀਰਿਓ। ਲਓ ਜੀ, ਆ ਥੋੜਾ ਜਿਹਾ ਬਚ ਗਿਆ ਬਸ, ਥੋੜੇ ਪੱਤੇ ਬਚ ਗਏ, ਛੱਡ ਦੇਣੇ ਆ। ਬੁੜੀਆਂ ਬਹੁਤ ਲੈਣ ਆਉਂਦੀਆਂ ਸਾਗ।
ਸਾਗ ਚ ਆਲਣ, ਸਾਗ ਬਣ ਚੁੱਕਿਆ ਆ। ਗਾਇਸ, ਕੁੱਕਰ ਤੇ ਸਾਗ ਨਾ ਬਣਾਇਆ ਕਰੋ ਗੈਸ ਤੇ, ਗੈਸ ਕੁੱਕਰ ਫਟ ਜਾਂਦਾ ਵਾ, ਖਤਰਾ ਵਾ ਕੁੱਕਰ 'ਚ ਬਣਾਉਣ ਦਾ। ਚੁੱਲ੍ਹੇ ਤੇ ਬਣਾਇਆ ਕਰੋ, ਨਾਲੇ ਰੀਝ ਨਾਲ ਬਣਦਾ, ਸਵਾਦ ਵੀ ਬਹੁਤ ਬਣਦਾ। ਤੇ ਡਰ ਲੋ, ਸਵਾਦ ਹੀ ਬੜਾ ਬਣਾਉਂਦੀ ਆ ਸਾਗ, ਹੈਨਾ ਮੰਮਾ? ਆਲਣ ਪੈ ਚੁੱਕਿਆ ਬਸ, ਚੁੱਲ੍ਹੇ ਤੇ ਪਾਣੀ ਧਰਤਾ, ਇਹਦੇ ਨਾਲ ਹੀ ਆਲਣ ਪਈ ਜਾਂਦਾ ਵਾ, ਬਾਅਦ ਚ ਸੇਕ ਲਵਾਵਾਂਗੇ ਫਿਰ, ਨਾਲ ਹੀ ਪਾਣੀ ਗਰਮ ਹੋਈ ਜਾਂਦਾ, ਨਾਲ ਹੀ ਸਾਗ ਬਣੀ ਜਾਂਦਾ।
ਆਏ ਡੇਚੂ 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 ਡੇਚੂ। ਇਹ ਜੋੜਾ ਮਿਲਦਾ ਵਾ 550 ਦਾ ਨਾ, 500 ਦਾ, 500 ਦਾ ਇੱਕ। ਨਾਲ ਆਹ ਚੀਜ਼ ਆ ਇੱਕ ਦੇ, ਇੱਕ ਆਹ ਚੀਜ਼ ਆ, ਆਹ ਦੇਖੋ ਡੇਨੂ ਡੇਚੂ ਵਾਲੀ, ਤੇ ਇੱਕ ਆਹ ਵਾ।
ये गाइस यहाँ लेके जाओ।
ਰਾਏਕੋਟ ਆਓ, ਜਿਹੜਾ ਸਰਕਾਰੀ ਹਸਪੀਟਲ ਨੂੰ ਰਾਹ ਜਾਂਦਾ ਵਾ, ਉੱਥੇ ਖੜਾ ਮੁੰਡਾ ਇਹ। ਚੱਲ ਆ ਤੂੰ ਵੀ ਕਰ, ਆਪਾਂ ਦੋਨੇ ਕਰਦੇ ਆਂ। ਡੇਚੂ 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 ਡੇਚੂ। ਇਹ ਤੋਂ ਲੈ ਕੇ ਜਾਓ, ਠੀਕ ਆ। ਸੌਲ ਸੂਲ ਸਾਰਾ ਕੁਝ ਹੈ ਇਹਦੇ ਕੋਲੇ।
ਸਾਡੇ ਭਰਿੰਡ ਕਿੰਨੇ ਨੇ, ਥੱਲੇ ਡਿੱਗਦੇ ਆ, ਦੇਖੋ। ਥੱਲੇ ਡਿੱਗਦੇ, ਦੇਖੋ ਕਿੰਨੇ ਭਰਿੰਡ ਪਏ ਨੇ। 2 ਮਿੰਟ ਡੈਡੀ, ਵੇਖੋ ਕਿੰਨੇ ਸਾਰੇ ਆ। ਇਕੱਠੇ ਕਰੋ ਡੈਡੀ ਸਾਰੇ।
ਦੇਖੋ ਕਿੰਨੇ ਇੱਕ ਥਾਂ ਇਕੱਠੇ ਕਰੋ ਡੈਡੀ। ਉੱਤੋਂ ਤੋਂ ਡਿੱਗੀ ਜਾਂਦੀਆਂ। ਦੇਖੋ ਕਿਵੇਂ ਚੁੰਬੜੀਆਂ ਪਈਆਂ। ਬਾਹਲੀਆਂ ਨੇ, ਢੇਰ ਲੱਗ ਗਿਆ। ਦੇਖੋ।
ਹੈਲੋ, ਦੇਖੋ ਜੋਤ ਨੇ ਮੇਰੇ ਲਈ ਕਿੰਨੀ ਘੈਂਟ ਚੀਜ਼ ਬਣਾਈ ਆ। ਸਵੇਰ ਦੀ ਲੱਗੀ ਹੋਈ ਸੀਗੀ, ਮੈਂ ਕਿਹਾ ਪਤਾ ਨਹੀਂ ਕੀ ਬਣਾਈ ਜਾਂਦੀ ਆ, ਕੀ ਬਣਾਈ ਜਾਂਦੀ ਆ ਨਾ। ਕਮਰੇ 'ਚ ਆਈ, ਕਹਿੰਦੀ ਹਨੇਰਾ ਕਰੋ ਇੱਕਦਮ, ਮੈਂ ਤੁਹਾਨੂੰ ਚੀਜ਼ ਦਿਖਾਉਣੀ ਆ। ਮੈਂ ਕਿਹਾ ਪਤਾ ਨਹੀਂ ਕੀ ਆ ਹਨਾ। ਕਹਿੰਦੀ ਅੱਖਾਂ ਬੰਦ ਕਰੋ। ਚੱਲ ਮੈਂ ਅੱਖਾਂ ਉੱਖਾਂ ਬੰਦ ਕੀਤੀਆਂ ਤੇ ਇਹਨੇ ਮੈਨੂੰ ਦਿਖਾਇਆ, ਬਾਹਲਾ ਹੀ ਘੈਂਟ ਬਣਾਈ ਫਿਰਦੀ ਸੀਗੀ। ਵਿੱਚ ਲਾਈਟ ਲਾਤੀ, ਉੱਤੇ ਨਾ ਪੱਟੀਆਂ ਦਾ ਇਹਨੇ ਆ ਬਣਾ ਤਾ। ਦੇਖੋ ਕਿੰਨਾ ਸੋਹਣਾ ਬਣਾਇਆ ਨਾ, ਵਿੱਚ ਟਿਮਟਿਮਾਉਂਦੀਆਂ ਲਾਈਟਾਂ ਤੇ ਟਿਮਟਿਮਾਉਂਦਾ ਮੇਰਾ ਬੱਗੂ ਸੋਹਣਾ ਜਿਹਾ, ਸੋਹਣੀਆਂ ਸੋਹਣੀਆਂ ਚੀਜ਼ਾਂ ਬਣਾਉਂਦਾ ਮੇਰੇ ਲਈ। ਸੱਚੀ ਬਹੁਤ ਘੈਂਟ ਗਿਫਟ ਸੀ ਲੱਗਿਆ ਮੈਨੂੰ ਆਹ ਵਾਲਾ। ਐਂਡ ਹੀ ਕਰਤਾ ਜਮਾਂ ਬੱਗੇ ਦਾ। ਮੇਰਾ ਸੋਹਣਾ ਜਿਹਾ ਪੁੱਤ ਨਾ ਸੋਹਣੀਆਂ ਸੋਹਣੀਆਂ ਚੀਜ਼ਾਂ ਰੋਜ਼ ਬਣਾਉਂਦਾ ਮੇਰੇ ਲਈ, ਸੋਹਣੇ ਸੋਹਣੇ ਗਿਫਟ। ਸੂਟ ਕਰਨੇ ਪੈਂਦੇ ਪ੍ਰੈਸ ਘਰ ਵਾਲੀ ਦੇ ਵਿਆਹ ਕਰਾ ਕੇ ਜੀ। ਕਹਿੰਦਾ ਪਾਪਾ।
ਨਹੀਂ ਦੁਖਦਾ।
ਉਹ ਦੁਖਦਾ ਬੇਬੇ।
ਮੈਨੂੰ ਨਹੀਂ ਪਤਾ, ਵਾਹ ਕੇ ਦਊਗਾ।
ਵਾਹੁਣੇ ਤਾਂ ਆਉਂਦੇ ਨਹੀਂ ਮੈਨੂੰ, ਆਪਦੇ ਨਹੀਂ ਵਾਹੇ ਮੈਂ ਤਾਂ ਕਦੇ।
ਪਹਿਲਾਂ ਮੇਰੇ ਵਾਹੂਗਾ। ਹਾਂ। ਬਾਹਰ।
ਫੜ। ਕਹਿੰਦੇ ਬੰਦਾ ਹੱਸੀ ਜਾਂਦਾ, ਕਹਿੰਦੇ ਪਰੇ ਨੂੰ ਮੂੰਹ ਕਰ ਕਰਕੇ ਪਾਣੀ ਮਾਰਨਾ ਕਹਿੰਦਾ ਮੂੰਹ ਤੇ। ਮੰਮਾ, ਮੰਮਾ।
ਓਏ, ਚੁੱਪ ਕਰ।
ਸਾਗ ਜੀ ਪਹੁੰਚ ਚੁੱਕੇ ਨੇ ਤੇ ਹੁਣ ਰੋਟੀ ਖਾਣ ਦੀ ਤਿਆਰੀ ਹੋ ਰਹੀ ਆ। ਮਿਰਚਾਂ ਵੀ ਆ ਗਈਆਂ ਵੱਡੀਆਂ, ਨਾਲ ਪਹੁੰਚ ਗਈਆਂ ਮੂਲੀਆਂ ਜੀ, ਇੱਧਰ ਰਾਇਤਾ। ਹੁਣ ਰੋਟੀ ਖਾਣ ਦੀ ਤਿਆਰੀ ਆ। ਮੱਕੀ ਦੀਆਂ ਰੋਟੀਆਂ, ਸਰਸੋਂ ਦਾ ਸਾਗ, ਸਰੋਂ ਦਾ ਸਾਗ, ਘਰ ਦਾ ਸਾਗ ਆ ਜੀ ਆਪਣੇ ਇਹ। ਬਹੁਤ ਸਵਾਦ ਬਣਾਇਆ ਮੰਮੀ ਨੇ। ਆ ਜਾਓ ਤੁਸੀਂ ਵੀ ਖਾ ਲਓ। ਸੱਬੇ ਪਈਆਂ ਨੇ।
ਆਜੋ ਮੂੰਗਫਲੀ ਖਾ ਲਓ ਸਾਰੇ ਜਣੇ। ਜਰਾ ਮੇਰਾ ਹਾਸਾ ਕਢਾਈ ਜਾਂਦੀ ਆ, ਆਹ ਇੱਧਰ ਬੈਠੀ ਬੋਲਣ ਨੀ ਦਿੰਦੀ ਮੈਨੂੰ, ਮੇਰਾ ਹਾਸਾ ਨਿਕਲ ਜਾਂਦਾ ਵਾ। ਤਿੰਨ ਚਾਰ ਕੇ ਦੀ ਵੀਡੀਓ ਬਣਾ ਲਈਏ, ਹਾਸਾ ਕਢਾਉਂਦੀ ਹਰੇਕ ਵਾਰੀ। ਰੋਟੀ ਖਾ ਲਈ ਸਾਰੇ ਜਾਣਿਆਂ ਨੇ? ਮੰਮੀ ਨੇ ਸਾਗ ਬਹੁਤ ਘੈਂਟ ਬਣਾਇਆ ਸੀਗਾ। ਆਜੋ ਮੂੰਗਫਲੀ ਖਾ ਲਓ, ਗੱਚਕ ਖਾ ਲਓ। ਆਹ ਪਈ ਆ ਗੱਚਕ ਤੇ ਮੂੰਗਫਲੀ ਜੋਤ ਕੋਲੇ ਆ। ਜੋਤ, ਕਿੰਨਾ ਕੁ ਪਿਆਰ ਕਰਦੀ ਆ ਮੈਨੂੰ?
ਜੀ।
ਕਿੰਨਾ ਕੁ?
ਜੀ।
ਨੀਲੀ ਪਰੀ ਪੀਲੀ ਪਰੀ ਕਮਰੇ ਮੇਂ ਬੰਦ ਹੈ, ਮੁਝੇ ਜੋਤ ਪਸੰਦ ਹੈ, ਜੋਤ ਪਸੰਦ ਹੈ।
ਜੀ।
ਜੋਤ, ਠੀਕ ਹੈ?
ਜੀ।
ਮੇਰੀ ਸੋਹਣੀ ਸਮਾਣੀ।
ਜੀ।
ਠੀਕ ਹੈ?
ਜੀ।
ਚਲੋ ਗੁੱਡ ਨਾਈਟ ਜੀ ਸਾਰਿਆਂ ਨੂੰ, ਲਵ you all.